ਡਿਗਰੀ ਬੁਖਾਰ ਹੋਇਆ, ਉਹ ਆਪਾਂ ਬਾਅਦ ਚ ਕਰਦੇ। ਜੀ ਢਿੱਲੋਂ ਸਾਹਿਬ।
ਬਿਲਕੁਲ, ਸਾਡੇ ਜਿਹੜੇ ਸਤਿਕਾਰਤ ਕਾਲਰ ਸਾਹਿਬਾਨ, ਉਹਨਾਂ ਨੇ ਗੱਲ ਕੀਤੀ ਹੈ। ਮੈਂ ਪਹਿਲੀ ਗੱਲ ਤਾਂ ਕਲੀਅਰ ਕਰ ਦਿਆਂ ਕਿ Dallewal ਸਾਹਿਬ ਦੀ ਆਪਣੀ ਪੋਤਰੀ ਨਹੀਂ ਸੀ, ਸਗੋਂ ਉਹ ਉਹਨਾਂ ਦੀ ਭੈਣ ਦੀ ਪੋਤਰੀ ਸੀ ਜਿਹਦੀ ਡੈਥ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ। ਆਪਣੇ ਤਾਂ ਮੇਰੇ ਖਿਆਲ ਨਾਲ ਸ਼ਾਇਦ ਪੋਤੀ ਨਹੀਂ ਹੈ ਉਹਨਾਂ ਦੇ, ਇੱਕ ਪੋਤਾ ਹੀ ਹੈ। ਔਰ ਉਹ ਪੋਤਾ ਆਪਾਂ ਨੂੰ ਪਤਾ ਹੈ ਕਿ ਜਿਹੜਾ ਉਹ ਖਨੌਰੀ ਵਾਲਾ ਬਾਰਡਰ ਹੈ, ਉੱਥੇ ਗਾਹੇ ਬਗਾਹੇ ਆਉਂਦੇ ਰਹਿੰਦੇ ਹੈ।
ਬਿਲਕੁਲ ਜੀ।
ਔਰ ਔਖੇ ਦਿਨਾਂ ਦੇ ਵਿੱਚ ਉਹ ਪੋਤਰੇ ਨੇ ਇੱਕ ਦੋ ਵਾਰੀ ਜਿਹੜੀ ਹੈ ਮੀਡੀਆ ਦੇ ਉੱਤੇ ਵੀ ਆਪਣਾ ਸੰਦੇਸ਼ ਭੇਜਿਆ ਸੀ ਉਹ ਹੈ, ਪਰ ਉਂਝ ਵੀ ਹਾਲਤ ਉਹਨਾਂ ਦੀ ਖਰਾਬ ਹੈ। ਜਿੱਥੋਂ ਤੱਕ ਕਾਲਰ ਸਾਹਿਬਾਨ ਨੇ ਸਾਰੀਆਂ ਗੱਲਾਂ ਕੀਤੀਆਂ, ਮੈਂ ਸਹਿਮਤ ਹਾਂ ਉਹਨਾਂ ਦੇ ਨਾਲ। ਉਹਦੇ ਵਿੱਚ ਇਹ ਗੱਲ ਠੀਕ ਹੈ ਕਿ ਕੇਜਰੀਵਾਲ ਆਵੇ ਜਾਂ ਕੋਈ ਹੋਰ ਆਵੇ, ਆ ਰਿਹਾ ਉਹ ਪੰਜਾਬ। ਪਹਿਲਾਂ ਵੀ ਆਪਾਂ ਦੇਖੀਏ, ਜਿੰਨੇ ਇਹਨਾਂ ਨੇ ਰਾਜ ਸਭਾ ਦੇ ਮੈਂਬਰ ਬਣਾਏ ਹੈ, ਜੇ ਆਪਾਂ ਕੱਲੇ ਕੱਲੇ ਦਾ ਨਾਂ ਲਈਏ, 7 ਸੀਟਾਂ ਜੀ ਪੰਜਾਬ ਦੇ ਵਿੱਚੋਂ।
ਬਿਲਕੁਲ ਜੀ।
ਸੱਤਾਂ ਦੇ ਵਿੱਚੋਂ ਰਾਘਵ ਚੱਢਾ ਇਹਨਾਂ ਨੇ, ਉਹ ਦਿੱਲੀ ਦਾ ਹੈ। ਸੰਦੀਪ ਪਾਠਕ ਜਿਹੜਾ ਹੈ ਜੀ, ਉਹ ਬਾਹਰਲਾ ਹੈ। ਦੋ ਹੋ ਗਏ। ਦੋ ਬੰਦੇ ਜਿਹੜੇ ਇਹਨਾਂ ਨੇ ਬਣਾਏ ਆ ਰਾਜ ਸਭਾ ਦੇ ਮੈਂਬਰ, ਇਹ ਅਰੋੜਾ ਸਾਹਿਬ, ਇਹ ਆਮ ਆਦਮੀ ਪਾਰਟੀ ਦੇ ਮੈਂਬਰ ਨਹੀਂ ਸੀ, ਇਹ ਸਨਅਤਕਾਰ ਹੈ।
ਜੀ।
ਇੱਕ ਹੋਰ ਬਣਾਏ ਆ ਜੀ ਲਵਲੀ ਯੂਨੀਵਰਸਿਟੀ ਵਾਲੇ, ਉਹ ਵੀ ਆਮ ਆਦਮੀ ਪਾਰਟੀ ਦੇ ਮੈਂਬਰ ਨਹੀਂ ਸੀ, ਉਹ ਸਨਅਤਕਾਰ ਹੈ।
ਜੀ।
ਜ਼ਿਆਦਾ ਜਦੋਂ ਰੌਲਾ ਪੈ ਗਿਆ ਵੀ ਹੁਣ ਫਿਰ ਕੀ ਕਰੀਏ, ਫਿਰ ਭਗਵੰਤ ਮਾਨ ਹੋਰਾਂ ਨੇ ਲੈ ਆਂਦਾ ਜੀ ਆਪਣਾ ਬਾਬਾ ਜੀ ਬਲਵੀਰ ਸਿੰਘ ਸੀਚੇਵਾਲ ਜੀ, ਆਪਾਂ ਇਹਨਾਂ ਨੂੰ ਟਿਕਟ ਦੇ ਦਈਏ। ਇਸੇ ਤਰੀਕੇ ਫਿਰ ਨਾਲ ਦੀ ਨਾਲ ਹੀ ਜਿਹੜਾ ਹੈਗਾ ਭੱਜੀ ਨੂੰ ਲੈ ਆਂਦਾ ਜੀ, ਸਪੋਰਟਸ ਪਰਸਨ ਹੈ। ਪਰ ਭੱਜੀ ਜਿੱਦਣ ਦਾ ਆਇਆ, ਭੱਜੀ ਨੇ ਤਾਂ ਮੇਰਾ ਖਿਆਲ ਆ ਵੀ ਇੱਕ ਦੋ ਵਾਰੀ ਗੱਲ ਕੀਤੀ ਹੈ ਤੇ ਅੱਜ ਕੱਲ੍ਹ ਉਹ ਇਉਂ ਲੱਗਦਾ ਹੈ ਜਿਵੇਂ ਉਹ ਆਮ ਆਦਮੀ ਪਾਰਟੀ ਦਾ ਰਾਜ ਸਭਾ ਮੈਂਬਰ ਨਾ ਹੋ ਕੇ ਭਾਰਤੀ ਜਨਤਾ ਪਾਰਟੀ ਦਾ ਹੋਵੇ।
ਬਿਲਕੁਲ ਜੀ।
ਉਹ ਗੱਲ ਕੁੰਭ ਦੀ ਵੀ ਕਰਦਾ, ਉਹ ਗੱਲ ਅਯੁੱਧਿਆ ਦੀ ਵੀ ਕਰਦਾ, ਉਹ ਗੱਲ ਮੰਦਿਰ ਦੀ ਵੀ ਕਰਦਾ ਹੈ। ਔਰ ਆ ਪਿਛਲੇ ਦਿਨਾਂ ਦੇ ਵਿੱਚ ਕਿਸੇ ਬੰਦੇ ਨੇ ਕੋਈ ਮਾੜੀ ਮੋਟੀ ਟਿੱਪਣੀ ਕਰਤੀ, ਉਹਨੇ ਕਹਿਤਾ ਵੀ ਤੂੰ ਖਾਲਿਸਤਾਨ ਜਿੰਦਾਬਾਦ ਦਾ ਨਾਅਰਾ ਲਾ ਕੇ ਦਿਖਾ, ਤੇ ਉਹਦੇ ਖਿਲਾਫ ਪਰਚਾ ਵੀ ਦਰਜ ਕਰਵਾਤਾ। ਮਤਲਬ ਇਸ ਕਿਸਮ ਦੀਆਂ ਗੱਲਾਂ ਤੇ ਬਾਬਾ ਜੀ ਸੀਚੇਵਾਲ ਸਾਹਿਬ, ਮੇਰੇ ਖਿਆਲ ਮੁਤਾਬਕ ਹੈ ਵੀ ਜਦੋਂ ਉਹ ਰਾਜ ਸਭਾ ਦੇ ਮੈਂਬਰ ਨਹੀਂ ਸੀ ਬਣੇ, ਉਦੋਂ ਉਹ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਕੰਮ ਜ਼ਿਆਦਾ ਕਰਦੇ ਸੀ ਤੇ ਅੱਜ ਕੱਲ੍ਹ ਉਹਨਾਂ ਤੋਂ ਕੰਮ ਨਹੀਂ ਹੁੰਦਾ। ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਤੇ ਪੰਜਾਬ ਦੇ ਵਿੱਚੋਂ ਤਾਂ ਬੰਦੇ ਦੋ ਹੀ ਗਏ, ਬਾਕੀ ਤਾਂ ਸਾਰੇ ਦੇ ਸਾਰੇ ਬਾਹਰਲੇ, ਤੇ ਹੁਣ ਵੀ ਜੇ ਕੋਈ ਆਇਆ ਤਾਂ ਬਾਹਰਲਾ ਹੀ ਆਊਗਾ।
ਜੀ।
ਰਹੀ ਗੱਲ ਹਰਾਉਣ ਦੀ, ਮੈਂ ਪਹਿਲਾਂ ਇੱਕ ਮਿਸਾਲ ਦੇ ਚੁੱਕਿਆ ਕਿ ਗੰਗਾ ਨਗਰ ਤੋਂ ਸੁਰਿੰਦਰ ਟੀਟੀ ਨੂੰ ਵੀ ਵਜ਼ੀਰ ਬਣਾਤਾ ਸੀ, ਹਾਰ ਉਹ ਵੀ ਗਿਆ ਸੀ। ਪਰ ਇੱਥੇ ਫੇਰ ਗੱਲ ਉਹੀ ਆ ਗਈ, ਭਗਵੰਤ ਮਾਨ ਬਾਰੇ ਗੱਲ ਕਹੀ ਜਾਂਦੀ ਕਿ ਜੇ ਭਗਵੰਤ ਮਾਨ ਨਾ ਚਾਹੇ ਤਾਂ ਉਹ ਜਿਹੜਾ ਹੈ ਇੱਥੋਂ ਜਿੱਤ ਨਹੀਂ ਸਕਦਾ। ਪਰ ਭਗਵੰਤ ਮਾਨ ਦੀ ਅਨਸਰ ਦੀ ਲੋੜ ਹੈ, ਕਿਉਂਕਿ ਭਗਵੰਤ ਮਾਨ ਹੋਰੀਂ ਦਿੱਲੀ ਤੋਂ ਬਾਹਰ ਨਹੀਂ ਜਾ ਸਕਦੇ। ਦਿੱਲੀ ਵਾਲੇ ਇਹਨਾਂ ਤੇ ਪ੍ਰੈਸ਼ਰ ਪਾਉਣਗੇ ਕਿ ਤੁਸੀਂ ਕੰਪੇਨ ਕਰੋ, ਇਹਨਾਂ ਨੂੰ ਕੰਪੇਨ ਕਰਨੀ ਪੈਣੀ ਹੈ।
ਬਿਲਕੁਲ ਜੀ।
ਜਿਵੇਂ ਕਿ ਆਪਾਂ ਦੇਖਿਆ, ਪੰਜਾਬ ਨੂੰ ਛੱਡ ਕੇ ਦਿੱਲੀ ਵੀ ਇਹ ਕੇਜਰੀਵਾਲ ਤੇ ਬਾਕੀ ਆਮ ਆਦਮੀ ਪਾਰਟੀ ਦੇ ਵਾਸਤੇ ਕੰਪੇਨ ਕਰਦੇ ਹੁੰਦੇ ਸੀ। ਆਪਣੇ ਬੱਲ ਸਾਹਿਬ ਨੇ ਗੱਲ ਕੀਤੀ ਹੈ ਮੁਲਾਜ਼ਮਾਂ ਦੀ, ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ, ਮੁਲਾਜ਼ਮ ਤਪੇ ਪਏ ਹੈ। ਔਰ ਸੈਕਟਰੀਏਟ ਦੇ ਮੁਲਾਜ਼ਮਾਂ ਤੋਂ ਲੈ ਕੇ ਨਿਚਲੇ ਤੱਕ ਦੇ ਮੁਲਾਜ਼ਮ ਜਿਹੜੇ ਹੈਗੇ, ਉਹ ਸਾਰੇ ਦੇ ਸਾਰੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੰਘਰਸ਼ ਕਰਦੇ ਹੈ।
ਜੀ।
ਕੋਈ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਹੈਗੀ ਹੈ ਚੰਡੀਗੜ੍ਹ ਵਾਲੀ ਰਿਹਾਇਸ਼, ਉਧਰ ਨੂੰ ਵਧਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਦੇ ਛਿੱਤਰ ਪੈਂਦੇ ਹੈ। ਈਵਨ ਇਹਨਾਂ ਦਾ ਜਿਹੜਾ ਪਰਮ ਮਿੱਤਰ ਹੈ ਬਿੱਟੂ ਵੀ ਕੁਛ ਆਪਦੇ ਮਸਲੇ ਲੈ ਕੇ ਗਿਆ ਸੀ ਤੇ ਉਹਨੂੰ ਵੀ ਅੰਦਰ ਨਹੀਂ ਸੀ ਜਾਣ ਦਿੱਤਾ, ਬਾਹਰ ਮਤਲਬ ਉਹ ਤੇ ਉਹ ਇੱਕ ਡਰਾਮਾ ਜਿਹਾ ਹੋ ਗਿਆ ਸੀ, ਪੁਲਿਸ ਵਾਲੇ ਆਪਸ ਵਿੱਚ ਉਲਝ ਪਏ ਸੀ, ਉਹਦੀ ਸਿਕਿਉਰਿਟੀ ਵਾਲੇ ਤੇ ਚੰਡੀਗੜ੍ਹ ਪੁਲਿਸ ਵਾਲੇ, ਤੇ ਉਹਨੂੰ ਵਾਪਸ ਕਰਤਾ ਸੀ, ਉਹ ਵਾਪਸ ਮੁੜ ਆਇਆ ਸੀ।
ਹੂੰ ਹੂੰ
ਇਹੀ ਕੁਛ ਜਿਹੜਾ ਹੈਗਾ ਆਮ ਮੁਲਾਜ਼ਮਾਂ ਨਾਲ ਹੁੰਦਾ ਹੈ। ਕੌਮੀ ਇਨਸਾਫ ਮੋਰਚੇ ਵਾਲੇ ਜਿਹੜੇ, ਉਹਨਾਂ ਨੂੰ ਵੀ ਨਹੀਂ ਉੱਧਰ ਨੂੰ ਜਾਣ ਦਿੱਤਾ ਜਾਂਦਾ।
ਜੀ।
ਲੇਕਿਨ ਜਿਹੜੀ ਸੰਗਰੂਰ ਵਾਲੀ ਰਿਹਾਇਸ਼ ਆ, ਲੋਕ ਉੱਥੇ ਜਾਂਦੇ ਆ, ਪ੍ਰੋਟੈਸਟ ਵਗੈਰਾ ਕਰਦੇ ਆ।
ਹੂੰ ਹੂੰ
ਪਰ ਮੈਨੂੰ ਇਹ ਵੀ ਕਹਿਣਾ ਪੈਣਾ ਕਿ ਇਸ ਵੇਲੇ ਮੁਲਾਜ਼ਮ ਲਹਿਰ ਜਿਹੜੀ ਹੈ ਨਾ, ਓਨੀ ਮਜ਼ਬੂਤ ਨਹੀਂ ਜਿਹੜੀ ਕਿਸੇ ਜ਼ਮਾਨੇ 'ਚ ਹੁੰਦੀ ਸੀ।
ਜੀ।
ਪਹਿਲਾਂ ਇੱਥੇ ਜਿਹੜੀ ਪੰਜਾਬ ਸਬਾਰਡੀਨੇਟ ਸਰਵਿਸਿਜ਼ ਫੈਡਰੇਸ਼ਨ ਹੁੰਦੀ ਸੀ, ਪਹਿਲਾਂ ਇੱਕੋ ਹੁੰਦੀ ਸੀ, ਫਿਰ ਦੋ ਬਣ ਗਈਆਂ।
ਜੀ।
ਜਿਵੇਂ ਅੱਜ ਕੱਲ ਤੁਸੀਂ ਦੇਖੋ ਨਾ ਕਿਸਾਨ ਜਥੇਬੰਦੀਆਂ ਦੀ ਹਾਲਤ ਹੈ, ਮੁਲਾਜ਼ਮਾਂ ਦੀ ਹਾਲਤ ਵੀ ਇਹੀ ਹੈ।
ਜੀ।
ਅਲੱਗ-ਅਲੱਗ ਜਿਹੜਾ ਹੈਗਾ ਨਾ ਉਹ ਰਾਗ ਅਲਾਪਣ ਵਾਲੀ ਕਹਿੰਦਾ ਮਿਨਿਸਟਰੀਅਲ ਯੂਨੀਅਨ ਬਣੀ ਹੈ, ਉਹ ਦੂਜੀਆਂ ਦੇ ਮੁਕਾਬਲੇ ਮੈਨੂੰ ਉਹ ਮਜ਼ਬੂਤ ਲੱਗਦੀ ਹੈ। ਉਹ ਮਜ਼ਬੂਤ ਇਸ ਕਰਕੇ ਕਿ ਜਿਹੜੀ ਮਿਨਿਸਟਰੀਅਲ ਯੂਨੀਅਨ ਹੈ ਨਾ, ਉਹਨਾਂ ਦੇ ਕੋਲੇ ਕਾਰੋਬਾਰ ਜ਼ਿਲ੍ਹਾ ਪ੍ਰਸ਼ਾਸਨਿਕ ਦਫ਼ਤਰਾਂ ਦਾ ਹੈ। ਜਦੋਂ ਉਹ ਹੜਤਾਲ ਕਰ ਦਿੰਦੇ ਆ, ਉਸ ਵੇਲੇ ਜਿਹੜੀ ਹੈਗੀ ਕਾਫੀ ਲੋਕਾਂ ਨੂੰ ਵੀ ਮਤਲਬ ਬੇਚੈਨੀ ਮਹਿਸੂਸ ਹੁੰਦੀ ਹੈ, ਅਫਸਰਾਂ ਨੂੰ ਵੀ ਉਹਨਾਂ ਦੀ ਗੱਲਬਾਤ ਚੱਲ ਲੈਂਦੀ ਹੈ।
ਜੀ।
ਜਾਂ ਜਿਹਨਾਂ ਨੂੰ ਆਪਾਂ ਭਲੇ ਮਾਨਸ ਕਹਿ ਦਈਏ, ਬਾਹਲੇ ਤਹਿਸੀਲਦਾਰਾਂ ਦੀ, ਬਾਲ ਅਫਸਰਾਂ ਦੀ ਐਜੀਟੇਸ਼ਨ ਹੁੰਦੀ ਹੈ, ਕਿਉਂਕਿ ਇਹ ਰੈਵਨਿਊ ਇਕੱਠਾ ਕਰਦੇ। ਜੇ ਇਹ ਹੜਤਾਲ ਦਾ ਸੱਦਾ ਦੇ ਦੇਣ ਵੀ ਅਸੀਂ ਕੰਮ ਛੱਡ ਕੇ ਜਾਂਦੇ, ਤੇ ਇਹਨਾਂ ਦੀ ਗੱਲ ਸੁਣੀ ਜਾਂਦੀ ਹੈ, ਬਾਕੀਆਂ ਦੀ ਗੱਲ ਨਹੀਂ ਸੁਣੀ ਜਾਂਦੀ।
ਜੀ।
ਪਰ ਇੱਕ ਗੱਲ ਸਰਕਾਰ ਨੂੰ ਯਾਦ ਰੱਖਣਾ ਚਾਹੀਦਾ ਕਿ ਜਿਹੜੀ ਜਿਮਨੀ ਚੋਣ ਹੁੰਦੀ ਹੈ, ਉਹ ਤਾਂ ਧੱਕਾ ਮੁੱਕੀ ਕਰਕੇ, ਸਰਕਾਰੀ ਮਸ਼ੀਨਰੀ ਕਰਕੇ ਜਿੱਤ ਜਾਂਦੇ ਹੈ, ਲੇਕਿਨ ਜਦੋਂ ਜਨਰਲ ਇਲੈਕਸ਼ਨ ਆਉਂਦੀ ਹੈ ਨਾ, ਪਤਾ ਉਦੋਂ ਲੱਗਦਾ ਕਿ ਕੀ ਭਾਅ ਵਿਕਦੀ ਹੈ।
ਬਿਲਕੁਲ ਜੀ।
ਔਰ ਇਹਦੀ ਜਿਹੜੀ ਹੈਗੀ ਹੈ ਭਵਿੱਖਬਾਣੀ ਕਰ ਚੁੱਕੇ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ।
ਜੀ।
ਉਹਨਾਂ ਨੇ ਇਹ ਗੱਲ ਕਹਿ ਦਿੱਤੀ ਆਪਣੀ ਗੱਲ ਦੇ ਵਿੱਚ ਵੀ ਕੋਈ ਗੱਲ ਨਹੀਂ, ਜਦੋਂ ਜਨਰਲ ਇਲੈਕਸ਼ਨ ਆਈਆਂ ਉਦੋਂ ਦੇਖਾਂਗੇ ਸਾਡੇ ਕਿੰਨੇ ਜਿੱਤਦੇ।
ਜੀ।
ਉਸ ਵੇਲੇ ਪਤਾ ਲੱਗਦਾ ਹੁੰਦਾ ਕੀ ਹੈ। ਤੇ ਅੱਜ ਕੱਲ੍ਹ ਲੋਕ ਬੜੇ ਸਿਆਣੇ ਹੋਏ ਚੰਦੀ ਸਾਹਿਬ, ਲਾਸਟ ਮੂਮੈਂਟ ਤੱਕ ਪਤਾ ਨਹੀਂ ਲੱਗਣ ਦਿੰਦੇ ਕਿ ਉਹਨਾਂ ਨੇ ਵੋਟ ਕਿਹਨੂੰ ਪਾਉਣੀ ਹੈ ਤੇ ਕਿਹਨੂੰ ਨਹੀਂ ਪਾਉਣੀ।
ਬਿਲਕੁਲ ਜੀ। ਹੂੰ ਹੂੰ
ਸਿਆਣੇ ਬੰਦੇ ਉਭਾਰ ਦਾ ਦੇਖ ਲੈਂਦੇ ਵੀ ਉਭਾਰ ਕੀ ਹੁੰਦਾ ਹੈ। ਤੇ ਜਿਹੜੇ ਬੰਦੇ ਇਹ ਜਿੱਤ ਕੇ ਪੈਂਦੇ ਹੁੰਦੇ ਨੇ ਵੀ ਆਪਾਂ ਤਾਂ ਇਲੈਕਸ਼ਨ ਜਿੱਤੀ ਜਾਵਾਂਗੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਹੁੰਦੀਆਂ। ਜਿਵੇਂ ਕਿ ਮਿਸਾਲ ਦੇ ਤੌਰ ਤੇ ਮੈਂ ਕਹਿਣਾ ਚਾਹੂੰਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਹੈਗੇ, ਕੋਈ ਸੋਚਦਾ ਸੀ ਗੁਰਮੀਤ ਖੁੱਡੀਆਂ ਤੋਂ ਹਾਰ ਜਾਣਗੇ?
ਬਿਲਕੁਲ ਜੀ, ਬਿਲਕੁਲ।
ਮਨਪ੍ਰੀਤ ਬਾਦਲ ਬਾਰੇ ਕੋਈ ਸੋਚਦਾ ਸੀ ਕਿ ਜਿਹਦੇ ਨੇ ਸਾਰਾ ਖਜ਼ਾਨਾ ਜਿਹਦੇ ਕੋਲੇ ਹੋਵੇ ਤੇ ਮਨ ਮਰਜ਼ੀ ਨੇ ਉਹਨੇ ਖਰਚ ਕੀਤਾ ਹੋਵੇ, ਉਹ ਜਗਰੂਪ ਸਿੰਘ ਗਿੱਲ ਤੋਂ ਮਸਾਂ ਮਤਲਬ ਜਿਹੜੇ ਉਹਨੇ ਜ਼ਮਾਨਤ ਬਚਾਈ ਹੈ, ਜੇ ਕਿਤੇ 1500 ਵੋਟ ਦਾ ਫਰਕ ਹੋ ਜਾਂਦਾ, ਜ਼ਮਾਨਤ ਵੀ ਜ਼ਬਤ ਹੋ ਗਈ ਸੀ।
ਬਿਲਕੁਲ ਜੀ।
ਇਹ ਹਾਲਤ ਹੋ ਜਾਂਦੀ ਹੁੰਦੀ ਹੈ। ਔਰ ਉਹਨੇ ਵੀ ਇਹ ਗੱਲ ਕਹਿ ਦਿੱਤੀ ਸੀ ਵੀ ਚੋਣ ਤਾਂ ਆਪਾਂ ਜਿੱਤੀ ਗਏ, ਪੈਸਾ ਥਾਂ ਸਿੱਟਿਆ ਸੀ।
ਹੂੰ ਹੂੰ
ਸੋ ਇਹ ਮੈਟਰ ਕਰਦਾ ਹੁੰਦਾ ਲੋਕਾਂ ਦੀ ਮਾਨਸਿਕਤਾ ਦੇ ਉੱਤੇ ਕਿ ਲੋਕ ਕਿੱਥੇ ਖੜੋਤੇ ਹੈ। ਮੈਨੂੰ ਲੱਗਦਾ ਹੈ ਲੋਕਾਂ ਨੇ ਕੰਧ ਤੇ ਲਿਖਿਆ ਸਾਰਾ ਕੁਝ ਪੜ੍ਹ ਵੀ ਲਿਆ ਤੇ ਲੋਕ ਤਾਂ ਹੰਡਾਉਂਦੇ ਹੈ। ਇਸ ਕਰਕੇ ਜਿਹੜਾ ਮੁਲਾਜ਼ਮ ਹੈ, ਕਿਸਾਨ ਹੈ, ਮਜ਼ਦੂਰ ਹੈ, ਉਹ ਹੈ। ਹਾਂ, ਹੁਣ ਆਪਾਂ ਗੱਲ ਕਰ ਲਈਏ Dallewal ਸਾਹਿਬ ਦੀ।
ਜੀ।
Dallewal ਸਾਹਿਬ ਦਾ ਚੰਦੀ ਸਾਹਿਬ ਪਿਛਲੇ ਦਿਨਾਂ ਦੇ ਵਿੱਚ ਬਲੱਡ ਪ੍ਰੈਸ਼ਰ ਵੀ ਵੱਧ ਗਿਆ ਸੀ।
ਹੂੰ ਹੂੰ
ਕੱਲ ਉਹਨਾਂ ਨੂੰ 103 ਡਿਗਰੀ ਤੱਕ ਟੈਂਪਰੇਚਰ ਹੋ ਗਿਆ।
ਉਸ ਟੈਂਪਰੇਚਰ ਤੋਂ ਬਾਅਦ ਉਹਨਾਂ ਦੇ ਮੱਥੇ ਦੇ ਉੱਤੇ ਔਰ ਪੈਰਾਂ ਦੇ ਉੱਤੇ ਠੰਡੇ ਪਾਣੀ ਦੀਆਂ ਪੱਟੀਆਂ ਲਾ ਲਾ ਕੇ ਟੈਂਪਰੇਚਰ ਨੂੰ ਨਾਰਮਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੱਡੀ ਪ੍ਰੋਬਲਮ ਇਹ ਆ ਰਹੀ ਹੈ ਕਿ ਉਹਨਾਂ ਦੀਆਂ ਨਾੜਾਂ ਨਹੀਂ ਲੱਭਦੀਆਂ। ਜਿਹੜਾ ਉਹਨਾਂ ਨੂੰ ਗਲੂਕੋਜ਼ ਵਗੈਰਾ ਜਾਂ ਜਿਹੜੀ ਮੈਡੀਸਨ ਜਾਂ ਆਪਾਂ ਕਹਿ ਲਈਏ ਇੱਕ ਆਰਟੀਫਿਸ਼ੀਅਲ ਤਰੀਕੇ ਦੇ ਨਾਲ ਉਹਨਾਂ ਨੂੰ ਡਾਈਟ ਦਿੱਤੀ ਜਾ ਰਹੀ ਸੀ, ਉਹਦੀ ਸਮੱਸਿਆ ਵੀ ਆਉਂਦੀ ਹੈ। ਪਰ ਜਿਹੜੀ ਪਿੱਛੇ ਚੰਡੀਗੜ੍ਹ ਮੀਟਿੰਗ ਹੋਈ ਸੀ ਕੇਂਦਰੀ ਵਜ਼ੀਰਾਂ ਨਾਲ, ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਬੈਠ ਕੇ ਗੱਲਬਾਤ ਕੀਤੀ ਹੈ।
ਜੀ।
ਪਰ ਇਹ ਫਿਰ ਮੈਂ ਉੱਥੇ ਹੀ ਆਊਂਗਾ ਕਿ ਜਿੰਨੀ ਦੇਰ ਤੱਕ ਸਮੁੱਚੀ ਕਿਸਾਨ ਏਕਤਾ ਨਹੀਂ ਹੁੰਦੀ, ਕੱਲ੍ਹ ਉਹਨਾਂ ਦੇ ਲੀਡਰਾਂ ਨੇ ਕਾਕਾ ਸਿੰਘ ਕੋਟੜਾ ਔਰ ਅਭਿਮਨਿਊ ਕੋਹਾੜ ਨੇ ਕਿਹਾ ਕਿ ਜੀ ਇਹਨਾਂ ਦੀ ਹਾਲਤ ਮਾੜੀ ਆ ਔਰ ਦਿੱਲੀ ਸਰਕਾਰ ਨੂੰ, ਦਿੱਲੀ ਤੋਂ ਭਾਵ ਮੈਂ ਗੱਲ ਕਰਦਾ ਮੋਦੀ ਸਰਕਾਰ ਕਿ ਮੋਦੀ ਸਰਕਾਰ ਨੂੰ ਚਾਹੀਦਾ ਕਿ ਉਹ ਇਹਨਾਂ ਦੀਆਂ ਮੰਗਾਂ ਪ੍ਰਵਾਨ ਕਰੇ, ਅਗਲੀ ਮੀਟਿੰਗ ਦੇ ਵਿੱਚ ਸਾਰਾ ਕੁਝ ਕਰ ਦੇ।
ਜੀ,
ਪਰ ਉਹ ਸਰਕਾਰ ਵੀ ਤੁਹਾਨੂੰ ਪਤਾ ਵੀ ਭਾਰਤ ਦੀ ਸਰਕਾਰ ਜਿਹੜੀ ਹੈਗੀ ਆ ਉਹ ਕੱਚੀਆਂ ਗੋਲੀਆਂ ਨਹੀਂ ਖੇਡੀ ਹੋਈ, ਉਹ ਤਰਸਾਉਂਦੀ ਵੀ ਹੈ ਤੇ ਉਹ ਦਿੰਦੀ ਵੀ ਕੁਛ ਹੈ ਨਹੀਂ। ਇਹ ਜਿਹੜੀਆਂ ਮੀਟਿੰਗਾਂ ਕਰਦੇ, 6 ਮੀਟਿੰਗਾਂ ਹੋ ਗਈਆਂ ਇਸ ਤੋਂ ਪਹਿਲਾਂ ਕੇਂਦਰ ਦੇ ਨਾਲ, ਉਹਨਾਂ ਚੋਂ ਨਿਕਲਿਆ ਕੱਖ ਨਹੀਂ। ਹਾਂ, ਇਹ ਟੇਢੀ ਉਂਗਲ ਨਾਲ ਘਿਓ ਨਿਕਲਣਾ, ਸਿੱਧੀ ਨਾਲ ਨਹੀਂ ਨਿਕਲਣਾ, ਤੇ ਟੇਢੀ ਉਂਗਲ ਉੱਤੇ ਹੋਊਗੀ ਜਿੱਥੇ ਕਿਸਾਨ ਏਕਤਾ ਹੋਊਗੀ। ਤੇ ਮੈਂ ਹੁਣ ਤੁਹਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰ ਰਿਹਾ ਕਿ ਅੱਜ ਦੁਪਹਿਰੇ 12 ਵਜੇ ਕਿਸਾਨ ਦੋਨਾਂ ਧੜਿਆਂ ਦੀ ਇੱਕ ਮੀਟਿੰਗ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਹੋ ਰਹੀ ਹੈ।
ਜੀ ਜੀ।
ਸ਼ਾਇਦ ਉਹਦੇ ਵਿੱਚ ਕੋਈ ਇਹਨਾਂ ਦੀ ਏਕੇ ਵਾਲੀ ਗੱਲ ਖੁੱਲ ਜੇ, ਜੇ ਏਕਤਾ ਹੋਗੀ ਤਾਂ ਫੇਰ ਸਮਝ ਲਓ ਵੀ ਇਹ ਮਜਬੂਰ ਕਰ ਦੇਣਗੇ ਭਾਰਤ ਸਰਕਾਰ ਨੂੰ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ। ਸਾਨੂੰ ਜਿਹੜੀ ਹੈ Dallewal ਸਾਹਿਬ ਦੇ ਨਾਲ ਸਾਡੀ ਹਮਦਰਦੀ ਵੀ, ਅਸੀਂ ਕਾਮਨਾ ਕਰਦੇ ਹਾਂ ਕਿ ਉਹ ਜਲਦੀ ਤੰਦਰੁਸਤ ਹੋਣ। ਔਰ ਇਹ ਵੀ ਪੰਜਾਬ ਦੀ ਵਿਧਾਨ ਸਭਾ 'ਚ ਵੀ ਇਹ ਮਾਮਲਾ ਉੱਠਿਆ ਸੀ ਕਿ ਰਾਹ ਰੁਕੇ ਪਏ ਹੈ, ਪ੍ਰੋਬਲਮ ਆ ਰਹੀ ਹੈ, ਤੇ ਆਪਾਂ ਨੂੰ ਚਾਹੀਦਾ ਕਿ ਕੱਲੇ ਕੱਲੇ ਦਾ ਸਾਰੀਆਂ ਪਾਰਟੀਆਂ ਵਾਲੇ ਉਹਨਾਂ ਕੋਲ ਜਾਏ ਕਿ ਉਹਨਾਂ ਦਾ ਮਰਨ ਵਰਤ ਤੁੜਵਾਉਣ ਵਾਸਤੇ ਸਮੁੱਚਾ ਆਲ ਪਾਰਟੀ ਡੈਪੂਟੇਸ਼ਨ ਉਹਨਾਂ ਕੋਲ ਜਾਵੇ ਤੇ ਬੇਨਤੀ ਕਰੇ ਕਿ ਤੁਸੀਂ ਛੱਡ ਦਿਓ।
ਜੀ।
ਵੈਸੇ ਚੰਦੀ ਸਾਹਿਬ, ਮੇਰਾ ਵੀ ਮੰਨਣਾ ਇਹ ਹੈ ਕਿ ਆ ਤੁਸੀਂ ਜੇ ਮਤਲਬ ਕਿਉਂਕਿ ਜਿਹੜਾ ਬੰਦੇ ਨੂੰ ਜਬਰੀ ਜਾਂ ਉਹਦੀ ਸਹਿਮਤੀ ਦੇ ਨਾਲ ਮੈਡੀਸਨ ਦੇ ਰੂਪ ਦੇ ਵਿੱਚ ਖੁਰਾਕ ਦਿੱਤੀ ਜਾਂਦੀ ਹੈ, ਖੁਰਾਕ ਤਾਂ ਜਾ ਰਹੀ ਹੈ ਅੰਦਰ, ਤੇ ਫਿਰ ਸਿੱਧੀ ਖੁਰਾਕ ਹੀ ਲੈ ਲਈ ਜਾਵੇ।
ਜੀ ਜੀ,
ਇਹ 'ਚ ਕੀ ਹੈ, ਤੁਸੀਂ ਏਕਾ ਕਰੋ ਆਪਦਾ।
ਜੀ।
ਔਰ ਸਿੱਖ, ਕਿਉਂਕਿ Dallewal ਸਾਹਿਬ ਅੰਮ੍ਰਿਤਧਾਰੀ ਵੀ ਹੈ।
ਬਿਲਕੁਲ ਜੀ।
ਮੈਂ ਬਲਵੀਰ ਸਿੰਘ ਰਾਜੇਵਾਲ ਵੀ ਅੰਮ੍ਰਿਤਧਾਰੀ ਹੈ। ਤੇ ਸਾਡਾ ਜਿਹੜਾ ਸਿੱਖੀ ਸਿਧਾਂਤ ਹੈ ਉਹ ਭੁੱਖੇ ਰਹਿ ਕੇ ਮਰਨ ਦੀ ਮਤਲਬ ਜਿਹੜਾ ਹੈਗਾ ਇਜਾਜ਼ਤ ਨਹੀਂ ਦਿੰਦਾ। ਇਹ ਆਪਾਂ ਦੇਖਿਆ ਸੰਤ ਫਤਿਹ ਸਿੰਘ ਹੋਰਾਂ ਨੇ ਜੋ ਮਰਨ ਵਰਤ ਰੱਖਿਆ ਸੀ, ਵਿਰੋਧ ਉਹਨਾਂ ਦਾ ਵੀ ਹੋਇਆ ਸੀ।
ਜੀ ਜੀ।
ਪਰ ਜੇ ਕਿਸੇ ਨੇ ਮਾਨਤਾ ਦਿੱਤੀ ਹੈ, ਪੰਜਾਬ ਦੇ ਲੋਕਾਂ ਨੇ ਕਿਸੇ ਨੂੰ ਦਿੱਤੀ ਹੈ, ਤਾਂ ਦਰਸ਼ਨ ਸਿੰਘ ਫੇਰੂਮਾਨ ਨੂੰ ਦਿੱਤੀ ਸੀ। ਉਹ ਵੀ ਇਸ ਕਰਕੇ ਦਿੱਤੀ ਸੀ ਕਿਉਂਕਿ ਉਹਨਾਂ ਨੇ ਜਿਹੜੀ ਭੰਗ ਹੋਈ ਅਰਦਾਸ ਦਾ ਜਿਹੜਾ ਹੈਗਾ ਆਪਾਂ ਕਹਾਂਗੇ ਸਤਿਕਾਰ ਰੱਖਣ ਵਾਸਤੇ ਆਪਣਾ ਸਰੀਰ ਤਿਆਗਿਆ ਸੀ।
ਜੀ
ਵੈਸੇ ਜਿਹੜਾ ਹੈਗਾ ਬਹੁਤਾ ਜਿਹੜਾ ਹੈਗਾ ਆਪਣੇ ਸਮਾਜ ਦੇ ਵਿੱਚ ਇਹਨੂੰ ਚੰਗਾ ਨਹੀਂ ਸਮਝਿਆ ਜਾਂਦਾ, ਉਹਨਾਂ ਨੂੰ ਮਰਨ ਵਰਤ ਨੂੰ ਛੱਡ ਦੇਣਾ ਚਾਹੀਦਾ ਤੇ।